ਇਨ੍ਹੀਂ ਦਿਨੀਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਅਤੇ ਡੇਰਾ ਬਾਬਾ ਮੇਲਾ ਰਾਮ ਜੀ ਭਰੋਮਜਾਰਾ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਕੁਲਵੰਤ ਰਾਮ ਭਰੋਮਜਾਰਾ ਜੀ ਕੈਨੇਡਾ ਦੌਰੇ ਤੇ ਹਨ, ਜਿੱਥੇ ਉਹਨਾਂ ਵੱਲੋਂ ਸੰਤੋਖ ਦਾਸ ਜੀ ਦੇ ਗ੍ਰਹਿ ਵਿਖੇ ਸੰਗਤਾਂ ਨੂੰ ਦਰਸ਼ਨ ਦਿੱਤੇ ਗਏ ਅਤੇ ਸਤਸੰਗ ਕਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਸੰਤ ਕੁਲਵੰਤ ਰਾਮ ਜੀ ਨੇ ਸਮੂਹ ਸੰਗਤ ਨੂੰ ਸਤਿਗੁਰਾਂ ਦੇ ਦੱਸੇ ਮਾਰਗ ਤੇ ਚੱਲ ਆਪਣਾ ਜੀਵਨ ਸਫਲਾ ਕਰਨ ਦਾ ਉਪਦੇਸ਼ ਦਿੱਤਾ ਅਤੇ ਕਿਹਾ ਕਿ ਸਾਨੂੰ ਹਮੇਸ਼ਾ ਸਾਡੇ ਗੁਰੂਆਂ ਅਤੇ ਰਹਿਬਰਾਂ ਵੱਲੋਂ ਸਾਡੇ ਲਈ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ, ਤਾਂ ਹੀ ਕੌਮ ਚੜ੍ਹਦੀ ਕਲਾ ਵਿੱਚ ਰਹੇਗੀ ਅਤੇ ਹੋਰ ਮੁਕਾਮ ਹਾਸਲ ਕੀਤੇ ਜਾ ਸਕਣਗੇ।
ਇਹ ਸ਼ਬਦ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਜੀ ਦਾ ਫਰਮਾਨ ਕੀਤਾ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਇਹ ਸ਼ਬਦ, ਜਲ ਕੀ ਭੀਤ ਭਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ। ਸਤਿਗੁਰੂ ਪਾਤਸ਼ਾਹ ਫਰਮਾਨ ਕਰ, ਜਲ ਕੀ ਭੀਤ ਭਵਨ ਕਾ ਥੰਬਾ, ਇਹ ਜਿਹੜਾ ਜੀਵ ਪੰਛੀ ਵਿਚਾਰਾ ਸਰੀਰ ਦੇ ਵਿੱਚ ਵਸ ਰਿਹਾ ਹੈ, ਉਸ ਦੀ ਕੰਧ ਮਾਨੋ ਪਾਣੀ ਦੀ ਹੈ, ਜਿਸ ਦੀ ਥੰਮੀ ਹਵਾ ਸਵਾਸਾਂ ਦੀ ਹੈ ਅਤੇ ਰਤ ਅਤੇ ਪਿਓ ਦੇ ਬੀਰਜ ਦਾ ਇਸ ਨੂੰ ਗਾਰਾ ਲੱਗਿਆ ਹੋਇਆ ਹੈ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ। ਹੱਡ ਮਾਸ ਨਾੜੀਆਂ ਦੇ ਪਿੰਜਰ ਦੇ ਅੰਦਰ ਉਹ ਪਰਮੇਸ਼ਵਰ ਜਿਹੜਾ ਉਹ ਵਸਿਆ ਹੋਇਆ ਹੈ। ਵੱਡੀ ਪਾਵਰ ਆ ਕਿ ਮੈਂ ਇਸ ਸਮਾਜ ਦੇ ਵਿੱਚ ਪੈਦਾ ਹੋਇਆ, ਜਿਨ੍ਹਾਂ ਤੋਂ ਲੋਕ ਬਹੁਤ ਨਫ਼ਰਤ ਕਰਦੇ ਆ, ਲੋਕ ਦੂਰ ਦੂਰ ਤੇ ਲੰਘਦੇ ਆ, ਪਰ ਮੈਂ ਉਹ ਤੇਰਾ ਇਹੋ ਜਿਹਾ ਨਾਮ ਜਪਿਆ ਜਿਹਦੇ ਕਰਕੇ ਲੋਕ ਪੰਡਤਾਂ ਦੇ ਮੁਖੀ ਵੀ ਲੰਮੇ ਪੈ ਪੈ ਕੇ ਮੈਨੂੰ ਡੰਡੌਤਾਂ ਕਰਦੇ, ਉਸ ਅਕਾਲ ਪੁਰਖ ਨੂੰ ਸਮਝਾਉਣਾ ਕਰਦੇ ਆ। ਅੱਗੇ ਸਤਿਗੁਰੂ ਫਰਮਾਨ ਕਰਦੇ ਆ, ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਕਹਿੰਦੇ ਮੈਂ ਤਾਂ ਆਪਣਾ ਨਾਮ ਸਿਮਰਦਾ ਹਾਂ, ਮੈਂ ਦੁਨੀਆਦਾਰੀ ਦਾ ਮੋਹ ਛੱਡ ਕੇ ਉਸ ਵਾਹਿਗੁਰੂ ਦੇ ਨਾਲ ਨਾਮ ਜਪਦਾ ਹਾਂ। ਮੋਹਿ ਜਮ ਸਿਉ ਨਾਹੀ ਕਾਮਾ, ਮੈਨੂੰ ਕਹਿੰਦੇ ਜਮਾਂ ਦਾ ਕੋਈ ਡਰ ਭੌ ਨਹੀਂ ਰਹਿ ਗਿਆ, ਮੈਂ ਤਾਂ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ ਹਾਂ। ਸਾਨੂੰ ਇਹੀ ਦੁਨੀਆਦਾਰਾਂ ਨੂੰ ਸਮਝਾਉਣਾ ਕਰਦੇ ਕਿ ਹੇ ਭਾਈ, ਉਸ ਅਕਾਲ ਪੁਰਖ ਦਾ ਸਿਮਰਨ ਕਰੋ, ਜਿੱਥੇ ਅਸੀਂ ਆਪਣੇ ਪਰਿਵਾਰ ਨੂੰ ਉਪਜੀਵਕਾ ਕਰਦੇ, ਇਹਨਾਂ ਨੂੰ ਪਾਲਣ ਪੋਸ਼ਣ ਕਰਦੇ, ਕੰਮ ਕਰਦੇ ਹਾਂ, ਉੱਥੇ ਨਾਲ ਪਰਮੇਸ਼ਵਰ ਦਾ ਨਾਮ ਜਪਿਆ ਕਰੋ। ਨਾਮ ਦੇ ਨਾਲ ਹੀ ਸਾਡਾ ਜਿਹੜਾ ਇਹ 84 ਲੱਖ ਜੂਨ ਆ, ਇਹਦੇ ਤੋਂ ਭਵ ਸਾਗਰ ਪਾਰ ਹੋਣਾ, ਕਿਉਂਕਿ ਬਾਣੀ ਜਿਹੜੀ ਆ ਉਹ ਸਾਨੂੰ ਬਹੁਤ ਕੁਝ ਸਮਝਾਉਂਦੀ ਆ। ਊਚੈ ਮੰਦਰ ਸਾਰ ਸੋਈ, ਏਕ ਘੜੀ ਫੁਨ ਰਹਿ ਨਾ ਹੋਈ, ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਗੁਰੂ ਸਾਹਿਬ ਜੀ, ਅਸੀਂ ਕਈ ਅੱਜ ਪੜ੍ਹੇ ਲਿਖੇ ਕਹਿੰਦੇ ਅਸੀਂ ਨਹੀਂ ਮੰਨਦੇ 84 ਲੱਖ ਨੂੰ, ਪਰ ਗੁਰੂ ਸਾਹਿਬ ਜੀ ਕਹਿੰਦੇ, ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਗੁਰੂ ਸਾਹਿਬ ਜੀ ਕਹਿੰਦੇ ਬਹੁਤ ਜਨਮਾਂ ਨੂੰ ਵਿਛੜਿਆਂ ਨੂੰ ਹੋ ਗਏ, ਹੇ ਪ੍ਰਮਾਤਮਾ ਕਿਰਪਾ ਕਰ, ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਜਿਹੜਾ ਜਨਮ ਹੈ ਹੁਣ ਮੈਂ ਤੇਰੇ ਲੇਖੇ ਦੇ ਵਿੱਚ ਲਾ ਦਿੱਤਾ। ਜਿਹੜਾ ਕਿ ਸਾਨੂੰ ਗੁਰੂ ਜੀ ਸਮਝਾਣਾ ਕਰਦੇ ਆ ਕਿ ਭਾਈ ਇਹ ਜਿਹੜਾ ਜਨਮ ਆ ਬਾਰ-ਬਾਰ ਨਹੀਂ ਮਿਲਣਾ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਜਿਹੜਾ ਮਨੁੱਖਾ ਜਨਮ ਆ ਬਹੁਤ ਹੀ ਭਾਗਾਂ ਦੇ ਨਾਲ ਮਿਲਿਆ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ, ਉਸ ਅਕਾਲ ਪੁਰਖ ਨੂੰ ਮਿਲਣ ਦੀ ਇੱਕੋ ਹੀ ਇੱਕ ਵਾਰੀ ਆ। ਅਵਰ ਕਾਜ, ਜਿਹੜੇ ਹੋਰ ਕਾਰਜ ਕਦੇ ਕਰਦਾ, ਅਵਰ ਕਾਜ ਤੇਰੇ ਕਿਤੇ ਨਾ ਕੰਮ, ਹੋਰ ਜਿਹੜੇ ਕਾਰਜ ਕਿਤੇ ਕੰਮ ਨਹੀਂ ਆਉਣੇ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਾਧੂਆਂ ਦੀ ਸੰਗਤ ਦੇ ਵਿੱਚ ਬੈਠ ਕੇ ਉਸ ਵਾਹਿਗੁਰੂ ਦਾ ਨਾਮ ਜਪ, ਸਿਮਰਨ ਕਰ। ਗੁਰੂ ਸਾਹਿਬ ਜੀ ਦੀ ਬਾਣੀ ਦਾ ਫਰਮਾਇਆ, ਸਾਧੂ ਕੀ ਜੋ ਲੇਹਿ ਓਟ, ਤੇਰੇ ਮਿਟੈ ਪਾਪ ਸਭ ਕੋਟ ਕੋਟ। ਕਹਿੰਦੇ ਜੇ ਤੂੰ ਸਾਧੂਆਂ ਦਾ ਓਟ ਆਸਰਾ ਤੱਕੇਗਾ, ਸਾਧੂ ਕੀ ਜੋ ਲੇਹਿ ਓਟ, ਤੇਰੇ ਮਿਟੈ ਪਾਪ ਕਾ ਕੋਟ ਕੋਟ, ਤੇਰੇ ਜਿਹੜੇ ਜਨਮਾਂ ਜਨਮਾਂ ਤੇਰੇ ਪਾਪ ਉਹ ਖਤਮ ਹੋ ਜਾਣੇ ਆ, ਖੰਡਨ ਹੋ ਜਾਣੇ ਆ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨ ਜਨਮ ਨ ਜੂਨ ਕਾਮ। ਕਹਿੰਦੇ ਤੂੰ ਜਨਮਾਂ ਜਨਮਾਂਤਰ ਤੋਂ ਮੁਕਤ ਹੋ ਜਾਏਗਾ। ਕਹਿ ਰਵਿਦਾਸ ਜੋ ਜਪੈ ਨਾਮ, ਜੇ ਤੂੰ ਉਸ ਪਰਮੇਸ਼ਰ ਦਾ ਨਾਮ ਜਪੇਗਾ, ਤਿਸ ਜਾਤ ਨਾ ਜਨਮ ਨਾ, ਜਾਤਾਂ ਜੂਨੀਆਂ ਤੋਂ ਕਹਿੰਦੇ ਮੁਕਤ ਹੋ ਜਾਏਗਾ। ਤੇ ਇੱਥੇ ਗੁਰੂ ਸਾਹਿਬ ਜੀ ਕਹਿੰਦੇ, ਮੋਹਿ ਜਮ ਸਿਉ ਨਾਹੀ ਕਾਮ, ਜਦੋਂ ਸਾਡੇ ਅੰਦਰ ਡਰ ਆ ਜਮਾਂ ਦਾ, ਉਹ ਵੀ ਕਹਿੰਦੇ ਖਤਮ ਹੋ ਜਾਣਾ ਜਦੋਂ ਤੂੰ ਉਸ ਅਕਾਲ ਪੁਰਖ ਦੇ ਸਿਮਰਨ ਦੇ ਨਾਲ ਜੁੜੇਗਾ। ਆਓ ਗੁਰੂ ਪਿਆਰ ਸਾਧ ਸੰਗਤ ਜੀ, ਅਗਲਾ ਬਾਣੀ ਦਾ ਸ਼ਬਦ ਬੜੇ ਪਿਆਰ ਦੇ ਨਾਲ ਸਰਵਣ ਕਰੀਏ।
ਉੱਚੇ ਮੰਦਰ, ਉੱਚੇ ਮੰਦਰ
ਸਾਗਰ ਸੋਈ,
ਏਕ ਘੜੀ ਪੁਨ ਰੈਣ ਨ ਹੋਈ।
ਉੱਚੇ ਮੰਦਰ, ਉੱਚੇ ਮੰਦਰ ਸਾਗਰ ਸੋਈ, ਏਕ ਘੜੀ ਪੁਨ ਰੈਣ ਨ ਹੋਈ।
ਉੱਚੇ ਮੰਦਰ, ਉੱਚੇ ਮੰਦਰ ਸਾਗਰ ਸੋਈ, ਏਕ ਘੜੀ ਪੁਨ ਰੈਣ ਨ ਹੋਈ।
ਉੱਚੇ ਮੰਦਰ, ਉੱਚੇ ਮੰਦਰ ਸਾਗਰ ਸੋਈ, ਏਕ ਘੜੀ ਪੁਨ ਰੈਣ ਨ ਹੋਈ।
ਇਹ ਤਨ ਐਸਾ ਜੈਸੇ ਘਾਸ ਕੀ ਟਾਢੀ।
ਇਹ ਤਨ ਐਸਾ ਜੈਸੇ ਘਾਸ ਕੀ ਟਾਢੀ।
ਇਹ ਤਨ ਐਸਾ ਘਾਸ ਕੀ ਟਾਟੀ।
ਇਹ ਤਨ ਐਸਾ ਜੈਸੇ ਘਾਸ ਕੀ ਟਾਟੀ।
ਜਲ ਗਇਓ ਘਾਸ ਰਲ ਗਇਓ ਮਾਟੀ।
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 ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।
ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।
ਭਾਈ ਬੰਦ ਕੁਟੰਬ ਸਹੇਰਾ।
ਭਾਈ ਬੰਦ ਕੁਟੰਬ ਸਹੇਰਾ।
ਭਾਈ ਬੰਦ ਕੁਟੰਬ ਸਹੇਰਾ।
ਭਾਈ ਬੰਦ ਕੁਟੰਬ ਸਹੇਰਾ।
ਤੋਇ ਭੀ ਲਾਗੇ ਕਾਢ ਸਵੇਰਾ।
ਤੋ ਭੀ ਲਾਗੇ ਕਾਢ ਸਵੇਰਾ।
ਤੋਇ ਭੀ ਲਾਗੇ ਕਾਢ ਸਵੇਰਾ।
ਤੋ ਭੀ ਲਾਗੇ ਕਾਢ ਸਵੇਰਾ।
ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।
ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।
ਕਰ ਕੀ ਨਾਰ ਉਰੈ ਤਨ ਲਾਗੀ।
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 ਤੂੰ ਤੋ ਪੂਤ ਪੂਤ ਘਰ ਭਾਗੀ।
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 ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।
ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।
ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।
ਊਚੇ ਮੰਦਰ, ਊਚੇ ਮੰਦਰ ਸਾਲ ਰਸੋਈ, ਏਕ ਘੜੀ ਪੁਨ ਰੈਨ ਨ ਹੋਈ।